ਦੇਖਭਾਲਕਰਤਾ ਵਜੋਂ ਤੁਹਾਨੂੰ ਕਿਸੇ ਨੂੰ ਨਹਾਉਣਾ ਪੈ ਸਕਦਾ ਹੈ ਜੋ ਬਿਸਤਰੇ ਤੋਂ ਨਹੀਂ ਉੱਠ ਸਕਦਾ। ਇਹ ਥੋੜਾ ਅਜੀਬ ਲੱਗੇਗਾ, ਪਰ ਹੈ ਨਹੀਂ। ਇਸ ਛੋਟੀ ਜਿਹੀ ਵੀਡੀਓ ਵਿੱਚ ਅਸੀਂ ਤੁਹਾਨੂੰ ਬਿਸਤਰੇ ਤੇ ਕਿਸੇ ਨੂੰ ਕਿਵੇਂ ਨਹਾਉਣਾ ਹੈ, ਇਸ ਬਾਰੇ ਦਿਖਾਵਾਂਗੇ। ਅਸੀਂ ਕਾਰਜਾਂ ਨੂੰ ਹੇਠ ਦਿੱਤੇ ਨੁਕਤਿਆਂ ਨਾਲ ਆਸਾਨੀ ਨਾਲ ਕਰ ਸਕਦੇ ਹਾਂ ਤਾਂ ਜੋ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਸਾਫ਼ ਅਤੇ ਇਨਫੈਕਸ਼ਨ ਤੋਂ ਮੁਕਤ ਰਹੇ। ਆਓ ਸ਼ੁਰੂ ਕਰੀਏ। ਇੱਥੇ ਸਾਨੂੰ ਚਾਹੀਦੇ ਹਨ ਉਹਨਾਂ ਦੇ ਮਨਪਸੰਦੀਦਾ ਸਾਬਣ ਜਾਂ ਕਲੀਨਜ਼ਰ, ਸਾਫ਼ ਕੱਪੜੇ ਅਤੇ ਤੌਲੀਏ। ਇਸ ਮਾਮਲੇ ਵਿੱਚ ਹਰ ਇੱਕ ਦਾ ਕੁਝ ਕੁਝ ਹੋਣਾ ਬਿਹਤਰ ਹੈ। ਚਮੜੀ ਨੂੰ ਸੁਰੱਖਿਅਤ ਕਰਨ ਲਈ ਕਰੀਮ ਜਾਂ ਲੋਸ਼ਨ, ਦੋ ਧੋਣ ਵਾਲੇ ਭਾਂਡੇ ਜਾਂ ਵੱਡੀਆਂ ਕਟੋਰੀਆਂ, ਇੱਕ ਧੋਣ ਲਈ ਅਤੇ ਦੂਸਰੀ ਸਾਫ਼ ਕਰਨ ਲਈ, ਅਤੇ ਇੱਕ ਵਾਟਰਪ੍ਰੂਫ ਬੈੱਡ ਪੈਡ। ਜੇ ਤੁਹਾਡੇ ਕੋਲ ਬੈੱਡ ਪੈਡ ਨਹੀਂ ਹੈ ਤਾਂ ਇੱਕ ਕੂੜੇ ਵਾਲਾ ਬੈਗ ਵੀ ਚੰਗਾ ਕੰਮ ਕਰੇਗਾ। ਤੁਸੀਂ ਗਰਮ ਪਾਣੀ ਨਾਲ ਸ਼ੁਰੂ ਕਰ ਸਕਦੇ ਹੋ ਕਿਉਂਕਿ ਇਹ ਕਟੋਰੀ ਵਿੱਚ ਜਲਦੀ ਠੰਡਾ ਹੋ ਜਾਂਦਾ ਹੈ। ਤੁਸੀਂ ਪਾਣੀ ਦਾ ਤਾਪਮਾਨ ਵਰਤੋਂਯੋਗ ਯਕੀਨੀ ਬਣਾਉਣ ਲਈ ਆਪਣੀ ਸੱਜੀ ਕੂਹਣੀ ਨਾਲ ਜਾਂਚ ਕਰ ਸਕਦੇ ਹੋ। ਹਲਕੇ ਕੰਬਲ ਜਾਂ ਤੌਲੀਏ ਨਾਲ ਨਾ ਧੋਣ ਵਾਲੇ ਅੰਗਾਂ ਨੂੰ ਢੱਕਣਾ ਯਕੀਨੀ ਕਰੋ। ਇਸ ਨਾਲ ਦੇਖਭਾਲ ਪ੍ਰਾਪਤਕਰਤਾ ਨੂੰ ਨਿੱਘ ਮਿਲੇਗਾ ਅਤੇ ਇਹ ਕਿਰਿਆ ਤੁਹਾਡੇ ਦੋਵਾਂ ਲਈ ਘੱਟ ਖਰਾਬ ਲੱਗਣ ਵਿੱਚ ਮਦਦ ਕਰੇਗੀ। ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਉਹਨਾਂ ਦੀ ਚਮੜੀ ਦੇ ਖੁੱਲ੍ਹੇ ਖੇਤਰਾਂ, ਧੱਫੜ ਜਾਂ ਲਾਲ ਖੇਤਰਾਂ ਦੀ ਜਾਂਚ ਕਰੋ, ਜੋ ਕਿ ਦਬਾਅ ਦਾ ਕਾਰਨ ਹੋ ਸਕਦੇ ਹਨ। ਜੇ ਤੁਸੀਂ ਬੈੱਡ ਬਾਥ ਦੇਣ ਦੌਰਾਨ ਖੂਨ ਜਾਂ ਸਰੀਰਕ ਤਰਲ ਪਦਾਰਥ ਦੇ ਸੰਪਰਕ ਵਿੱਚ ਆਉਂਦੇ ਹੋ ਤਾਂ ਡਿਸਪੋਜ਼ੇਬਲ ਦਸਤਾਨੇ ਪਾਉਣਾ ਯਕੀਨੀ ਕਰੋ। ਜਿੰਨਾ ਉਹ ਵਿਅਕਤੀ ਕਰ ਸਕਣ ਉਹ ਕਰਨ ਲਈ ਉਤਸ਼ਾਹਤ ਕਰੋ। ਕਈ ਵਾਰ ਉਹਨਾਂ ਨੂੰ ਧੋਣ ਵਾਲੇ ਕੱਪੜੇ ਫੜਾ ਦਿਓ ਤਾਂ ਕਿ ਉਹ ਖੁਦ ਨੂੰ ਸਾਫ਼ ਕਰ ਲੈਣ, ਅਤੇ ਹਰ ਵਾਰ ਦੀ ਤਰ੍ਹਾਂ ਕੋਈ ਵੀ ਅਸਧਾਰਨ ਚੀਜ਼ ਨੂੰ ਸਿਹਤ ਸੰਭਾਲ ਪੇਸ਼ੇਵਰ ਨੂੰ ਜਾਣੂ ਕਰਵਾਓ। ਹੁਣ ਅਸੀਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਨੂੰ ਵਾਟਰਪ੍ਰੂਫ ਬੈੱਡ ਪੈਡ ਪਹਿਨਾ ਕੇ ਸ਼ੁਰੂਆਤ ਕਰੋ। ਜੇ ਤੁਸੀਂ ਕੂੜੇ ਵਾਲੇ ਬੈਗ ਦਾ ਇਸਤੇਮਾਲ ਕਰ ਰਹੇ ਹੋ ਤਾਂ ਇੱਕ ਤੌਲੀਆ ਇਸ ਦੇ ਉੱਪਰ ਰੱਖੋ ਤਾਂ ਜੋ ਉਹ ਪਾਣੀ ਸੁਕਾ ਦੇਵੇ ਅਤੇ ਉਹਨਾਂ ਦੀ ਚਮੜੀ ਨੂੰ ਪਲਾਸਟਿਕ ਤੋਂ ਬਚਾਇਆ ਜਾ ਸਕੇ। ਹੁਣ ਅਸੀਂ ਕਰਨਾ ਹੈ ਧੋਣਾ, ਸਾਫ਼ ਕਰਨਾ ਅਤੇ ਸੁਕਾਉਣਾ। ਇੱਕ ਕੱਪੜੇ ਨਾਲ ਸਾਬਣ ਵਾਲਾ ਪਾਣੀ ਧੋਣ ਲਈ ਵਰਤੋ। ਹੱਥ ਦੇ ਚਾਰੇ ਪਾਸੇ ਇਸ ਤਰ੍ਹਾਂ ਕੱਪੜਾ ਲਪੇਟਣਾ ਮਦਦਗਾਰ ਹੋ ਸਕਦਾ ਹੈ। ਸਾਫ਼ ਕੱਪੜੇ ਪਾਣੀ ਦੀ ਵਰਤੋਂ ਨਾਲ ਸਾਫ਼ ਕਰੋ। ਹਰ ਖੇਤਰ ਨੂੰ ਤੌਲੀਏ ਜਾਂ ਚਿਹਰੇ ਦੇ ਕੱਪੜੇ ਨਾਲ ਸੁਕਾ ਕੇ ਸਮਾਪਤ ਕਰੋ। ਅਸੀਂ ਉਹਨਾਂ ਦੇ ਚਿਹਰੇ ਨੂੰ ਸਾਫ਼ ਕਰਨ ਤੋਂ ਸ਼ੁਰੂਆਤ ਕਰਦੇ ਹਾਂ। ਉਹਨਾਂ ਦੇ ਨਾਲ ਸਹਿਜ ਰਹੋ। ਚਿਹਰੇ ਦੀ ਚਮੜੀ ਸੰਵੇਦਨਸ਼ੀਲ ਹੁੰਦੀ ਹੈ, ਇਸ ਲਈ ਕਠੋਰ ਸਾਬਣ ਤੋਂ ਬਚੋ ਅਤੇ ਕੋਮਲ ਸਾਫ਼ ਕਰਨ ਵਾਲੇ ਜਾਂ ਕੇਵਲ ਪਾਣੀ ਦੀ ਵਰਤੋਂ ਕਰੋ। ਜਦੋਂ ਅੰਗਾਂ ਨੂੰ ਧੋਣਾ ਹੋਵੇ, ਕਿਸੇ ਹੋਰ ਕੱਪੜੇ ਨੂੰ ਸਾਫ਼ ਪਾਣੀ ਨਾਲ ਸਾਫ਼ ਕਰਨ ਲਈ ਬਦਲੋ। ਫਿਰ ਤੌਲੀਏ ਜਾਂ ਸਾਫ਼ ਕੱਪੜੇ ਨਾਲ ਸੁਕਾਓ। ਇੱਕ ਵਾਰ ਤੁਸੀਂ ਇਸ ਤਕਨੀਕ ਨੂੰ ਕਰਦੇ ਹੋ ਤਾਂ ਬਾਕੀ ਦਾ ਕੰਮ ਵੀ ਸੌਖਾ ਹੀ ਹੈ। ਅਸੀਂ ਦੇਖਭਾਲ ਪ੍ਰਾਪਤਕਰਤਾ ਦੀ ਗਰਦਨ, ਛਾਤੀ, ਪੇਟ, ਬਾਂਹ ਅਤੇ ਹੱਥਾਂ ਨੂੰ ਧੋਣ ਵਿੱਚ ਮਦਦ ਕਰਾਂਗੇ। ਬਿਸਤਰੇ ਤੱਕ ਸੀਮਿਤ ਰਹਿਣਾ ਚਮੜੀ ਲਈ ਮੁਸ਼ਕਿਲ ਹੋ ਸਕਦਾ ਹੈ, ਇਸ ਲਈ ਰਗੜਨ ਦੀ ਬਜਾਏ ਚਮੜੀ ਨੂੰ ਸੁੱਕਾ ਰੱਖਣਾ ਯਕੀਨੀ ਕਰੋ। ਇਸ ਤਰ੍ਹਾਂ। ਹੁਣ ਆਓ ਉਹਨਾਂ ਦੀਆਂ ਲੱਤਾਂ ਅਤੇ ਪੈਰ ਧੋਵੋ।
ਯਕੀਨੀ ਕਰੋ ਕਿ ਪੈਰਾਂ ਦੀਆਂ ਉਂਗਲਾਂ ਵਿੱਚੋਂ ਦੀ ਚੰਗੀ ਤਰ੍ਹਾਂ ਸੁੱਕੀਆਂ ਹੋਣ ਤਾਂ ਜੋ ਫੰਗਸ, ਇਨਫੈਕਸ਼ਨ ਅਤੇ ਚਮੜੀ ਦੇ ਰੋਗਾਂ ਤੋਂ ਬਚਿਆ ਜਾ ਸਕੇ। ਹੁਣ ਅਸੀਂ ਆਖਰੀ ਹਿੱਸੇ ਤੇ ਪਹੁੰਚ ਗਏ ਹਾਂ। ਕਿਸੇ ਦੇ ਨਿੱਜੀ ਅੰਗਾਂ ਨੂੰ ਧੋਣ ਵਿੱਚ ਮਦਦ ਕਰਨਾ ਸੱਚਮੁੱਚ ਅਸੁਵਿਧਾਜਨਕ ਕੰਮ ਹੈ, ਪਰ ਇਨਫੈਕਸ਼ਨ ਤੋਂ ਬਚਣ ਲਈ ਇਸ ਖੇਤਰ ਦੀ ਸਫਾਈ ਠੀਕ ਤਰ੍ਹਾਂ ਕਰਨੀ ਬਹੁਤ ਜ਼ਰੂਰੀ ਹੈ। ਸਾਫ਼ ਕੱਪੜੇ ਨਾਲ ਉਹਨਾਂ ਦੇ ਨਿੱਜੀ ਅੰਗਾਂ ਨੂੰ ਅੱਗਿਓਂ ਦੀ ਸਾਫ਼ ਕਰਨਾ ਸ਼ੁਰੂ ਕਰੋ। ਹਮੇਸ਼ਾ ਕੰਮ ਅੱਗੇ ਤੋਂ ਪਿੱਛੇ ਨੂੰ ਕਰੋ। ਜਦੋਂ ਤੁਸੀਂ ਅੱਗਿਓਂ ਦੀ ਧੋਣਾ ਸਮਾਪਤ ਕਰ ਦਿੰਦੇ ਹੋ, ਵਰਤੇ ਹੋਏ ਸਾਫ਼ ਕੱਪੜੇ ਨੂੰ ਹਟਾ ਦਿਓ ਅਤੇ ਉਹਨਾਂ ਨੂੰ ਆਪਣੇ ਪਾਸੇ ਘੁੰਮਣ ਵਿੱਚ ਮਦਦ ਕਰੋ। ਪੈਡ ਥੱਲੇ ਸਰਾਣਾ ਜਾਂ ਲਪੇਟਿਆ ਹੋਇਆ ਤੌਲੀਆ ਰੱਖਣ ਨਾਲ ਤੁਹਾਡੇ ਕੰਮ ਕਰਨ ਵੇਲੇ ਉਹਨਾਂ ਨੂੰ ਆਪਣੇ ਪਾਸੇ ਹੋਣ ਲਈ ਸਹਾਰਾ ਦੇਣ ਵਿੱਚ ਮਦਦ ਮਿਲਦੀ ਹੈ। ਹੁਣ ਅਸੀਂ ਇੱਕ ਸਾਫ਼ ਕੱਪੜਾ ਉਹਨਾਂ ਦੀ ਪਿੱਠ ਅਤੇ ਫਿਰ ਥੱਲੇ ਸਾਫ਼ ਕਰਨ ਲਈ ਲਵਾਂਗੇ। ਜੇ ਤੁਹਾਨੂੰ ਵਿਸਤ੍ਰਿਤ ਸਿੱਖਿਆ ਦੀ ਲੋੜ ਹੈ, ਸਾਡੀ ਕਿਸੇ ਦੇ ਨਿੱਜੀ ਅੰਗਾਂ ਨੂੰ ਕਿਵੇਂ ਸਾਫ਼ ਕਰੀਏ ਵਿਸ਼ੇ ਤੇ ਬਣਾਈ ਵੀਡੀਓ ਵੇਖੋ। ਜੇ ਦੇਖਭਾਲ ਪ੍ਰਾਪਤਕਰਤਾ ਦੀ ਚਮੜੀ ਸੁੱਕੀ ਹੈ ਤਾਂ ਨਹਾਉਣ ਤੋਂ ਬਾਅਦ ਲੋਸ਼ਨ ਲਗਾਉਣਾ ਚੰਗਾ ਹੈ। ਕਿਸੇ ਨੂੰ ਬਿਸਤਰੇ ਤੇ ਨਹਾਉਣ ਵਿੱਚ ਮਦਦ ਕਰਨਾ ਮੁਸ਼ਕਿਲ ਨਹੀਂ ਹੈ। ਕੁਝ ਅਭਿਆਸ ਹੇਠਾਂ ਦਿੱਤੇ ਨੁਕਤਿਆਂ ਨਾਲ ਤੁਸੀਂ ਕੁਝ ਸਮੇਂ ਵਿੱਚ ਪੇਸ਼ੇਵਰ ਹੋ ਜਾਵੋਗੇ। ਦੇਖਭਾਲ ਕਰਤਾ ਯਾਤਰਾ ਵਿੱਚ ਸਹਾਇਤਾ ਲਈ ਹੋਰ ਵੀਡੀਓ ਨੂੰ ਦੇਖਣ ਲਈ ਸਾਡਾ ਦੇਖਭਾਲ ਚੈਨਲ ਦੇਖੋ।